ਤੁਸੀਂ ਦੇਖ ਰਹੇ ਹੋ ਪੰਜਾਬ ਇਸ ਵੇਲੇ ਮੈਂ ਹਾਂ ਸੁਰਿੰਦਰ ਢੱਲਾ ਸਭ ਤੋਂ ਪਹਿਲਾਂ ਇੱਕ ਨਜ਼ਰ ਪੰਜਾਬ ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ ਖਾਸ ਸੁਰਖੀਆਂ ਤੇ ਭਗਵੰਤ ਮਾਨ ਦੇ ਸ਼ਰਾਬ ਛੱਡਣ ਤੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦਾ ਤਿੱਖਾ ਹਮਲਾ ਕਿਹਾ ਆਮ ਆਦਮੀ ਪਾਰਟੀ ਨੇ ਕੀਤਾ ਡਰਾਮਾ ਰਵਨੀਤ ਬਿੱਟੂ ਨੇ ਕਿਹਾ ਆਮ ਆਦਮੀ ਪਾਰਟੀ ਦਾ ਝਾੜੂ ਹੋ ਚੁੱਕਿਆ ਟੀਲਾ ਟੀਲਾ ਸੁਖਪਾਲ ਖੈਰਾ ਵੱਲੋਂ ਬੇਅਦਬੀ ਮਾਮਲਿਆਂ ਤੇ ਅਕਾਲੀ ਦਲ ਤੇ ਚੱਕੇ ਗਏ ਸਵਾਲਾਂ ਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਪਲਟਵਾਰ ਚੀਮਾ ਨੇ ਕਿਹਾ ਖੈਰਾਬੀयत ਵੀ ਦੇ ਮੁੱਦੇ ਤੇ ਕਰ ਰਹੀ ਨੇ ਰਾਜਨੀਤੀ ਮਾਮਲਾ ਹੈ ਅਦਾਲਤ ਵਿੱਚ ਕਰਨਾ ਚਾਹੀਦਾ ਸਬਰ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਰੰਦਾਵਾ ਦਾ ਅਰਵਿੰਦ ਕੇਜਰੀਵਾਲ ਤੇ ਵੱਡਾ ਹਮਲਾ ਕਿਹਾ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਹਾਂ ਨਾਮ ਲੋਕ ਸੁਖਜਿੰਦਰ ਰੰਦਾਵਾ ਨੇ ਕਿਹਾ ਕੇਜਰੀਵਾਲ ਨੇ ਪੰਜਾਬ ਵਿੱਚ ਸਿੱਖਿਆ ਦੇ ਖੇਤਰ ਵਿੱਚ ਕੀਤੀ ਹੈ ਗਲਤ ਬਿਆਨੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੱਲੋਂ ਸੁਖਪਾਲ ਸਿੰਘ ਖਿਆਰਾ ਨੂੰ ਜਾਰੀ ਕੀਤਾ ਗਿਆ ਨੋਟਿਸ 15 ਦਿਨਾਂ ਤੇ ਮੰਗਿਆ ਜਵਾਬ ਕਾਬਲੇ ਜ਼ਿਕਰ ਹੈ ਸੁਖਪਾਲ ਖਿਆਰਾ ਖਿਲਾਫ ਦਿੱਤੀ ਜਾ ਚੁੱਕੀ ਹੈ ਮੈਂਬਰੀ ਤੋਂ ਹਟਾਜ ਕਰਨ ਦੀ ਅਪੀਲ ਚੰਡੀਗੜ੍ਹ ਵਿੱਚ ਸੁਖਪਾਲ ਸਿੰਘ ਖੈਰਾ ਨੇ ਕੀਤੀ ਪ੍ਰੈਸ ਕਾਨਫਰੰਸ ਕਿ ਹਾ ਪੰਜਾਬ ਦੇ ਹੱਕ ਮੇਰੇ ਲਈ ਸਭ ਤੋਂ ਪਹਿਲ ਪ੍ਰੈਸ ਕਾਨਫਰੰਸ ਕਰਕੇ ਬਰਗਾੜੀ ਦੇ ਪੀੜਤਾਂ ਲਈ ਇਨਸਾਫ ਦੀ ਗੱਲ ਫਿਰ ਦੁਹਰਾਈ ਕਿ ਆ ਸੁਖਬੀਰ ਬਾਦਲ ਅਤੇ ਜੋਰਾ ਸਿੰਘ ਤੇ ਵੀ ਕਰੋ ਕਾਰਵਾਈ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਤੇ ਸਿਮਰਜੀਤ ਬੈਂਸ ਨੇ ਅਰਵਿੰਦ ਕੇਜਰੀਵਾਲ ਨੂੰ ਖੇਰ ਕੇ ਰਿਆ ਸਿਮਰ ਬੈਂਸ ਨੇ ਕਿਹਾ ਕਿ ਕੇਜਰੀਵਾਲ ਅਤੇ ਅਕਾਲੀ ਦਲ ਵਿਚ ਹੋਇਆ ਕੋਈ ਗੁਪਤ ਸਮਝੌਤਾ ਕੇਦਰੀਵਾਲ ਵੱਲੋਂ ਰੈਲੀ ਵਿੱਚ ਵਿਕਰਮ ਮਜੀਠੀਏ ਦਾ ਨਾਮ ਨਾ ਲੈਣ ਤੋਂ ਸਿਮਰਜੀਤ ਬੈਂਸ ਨੂੰ ਇਤਰਾਜ਼ ਕਾਂਗਰਸ ਵਿੱਚ ਫੇਰ ਬਧੀ ਆਪਸੀ ਫੁੱਟ ਬਟਾਲੇ ਤੋਂ ਤ੍ਰਿਪ ਰਜਿੰਦਰ ਬਾਜਵਾ ਅਤੇ ਅਸ਼wini ਸੇਖੜੀ ਵਿੱਚ ਚੋਟਾਨ ਦੋਵੇਂ ਲੀਡਰ ਸ਼ਰਿਆਮ ਕਰ ਰਹੇ ਨੇ ਇੱਕ ਦੂਜੇ ਤੇ ਟਿੱਕਾ ਟਪਣੀਆਂ ਮਾਮਲਾ ਕੈਪਟਨ ਨਮਰਿੰਦਰ ਤੱਕ ਪਹੁੰਚਣ ਦੀ ਸੰਭਾਵਨਾ ਉਧਰ ਭਗਵੰਤ ਮਾਨ ਵੱਲੋਂ दारू ਛੱਡੇ ਜਾਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੇ ਵੀ ਤਿੱਖਾ ਬਿਆਨ ਦਿੱਤਾ ਹੈ ਸੰਤੀ ਕੇਂਦਰ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਦਾ ਇੱਕ ਨਵਾਂ ਡਰਾਮਾ ਸੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਝਾੜੂ ਅਸਲ ਵਿੱਚ ਟੀਲਾ ਟੀਲਾ ਹੋ ਚੁੱਕਿਆ ਹੈ ਦੇਖੋ ਪਹਿਲਾਂ ਤਾਂ ਜਿਹੜੀ ਕੱਲ ਦੀ ਰੈਲੀ ਸੀ ਕੇਜਰੀਵਾਲ ਸਾਹਿਬ ਦੀ ਉਹ ਇੱਕ ਤਮਾਸ਼ਾ ਇੱਕ ਕਮੇਡੀ ਸ਼ੋਅ ਬਣ ਕੇ ਜਿਹੜਾ ਉਹ ਰਹਿ ਗਿਆ ਮੈਂ ਸਮਝਦਾ ਹੈਰਾਨ ਆ ਵੀ ਉਹਨਾਂ ਨੂੰ 5 ਸਾਲ ਪਹਿਲਾਂ ਇਹ ਗੱਲ ਦਾ ਪਤਾ ਨਹੀਂ ਸੀ ਜਦੋਂ ਭਗਵੰਤ ਮਾਨ ਨੂੰ ਉਹ ਸਿਆਸਤ ਤੇ ਲੈ ਕੇ ਆਏ ਕੱਲ ਕਿਤੇ ਨਾ ਕਿਤੇ ਇਹ ਬਹੁਤ بڑا ਤਮਾਸ਼ਾ ਕ੍ਰੀਏਟ ਕਰਨ ਦੇ ਡਾਇਰੈਕਟਰ ਨੇ ਜਿਹੜੇ ਉਹ ਕਿਉਂਕਿ ਹੋਰ ਤਾਂ ਹੁਣ ਕੋਈ ਰਿਆ ਨਹੀਂ ਛੋਡੇ ਪਰ ਚਲੇ ਗਏ ਖੈਰਾ ਸਾਹਿਬ ਚਲੇ ਗਏ ਗਾਂਧੀ ਸਾਹਿਬ ਚਲੇ ਗਏ ਖਾਲਸਾ ਸਾਹਿਬ ਚਲੇ ਗਏ ਰਹਿ ਕੇ ਉਹ ਝਾੜੂ ਦਾ ਇੱਕੋ ਟੀਲਾ ਜਿਹੜਾ ਉਹ ਭਗਵੰਤ ਮਾਨ ਰਹਿ ਗਿਆ ਤੇ ਹੁਣ ਉਹਨੂੰ ਦੁਬਾਰਾ ਉਤਾਰਨ ਲਈ ਨਵੀਂ ਬ੍ਰਾਂਡਿੰਗ ਕਰਨ ਲਈ ਤੇ ਕੇਜਰੀ ਮਾਲ ਸ਼ਰਾਬ ਛਡਾ ਕੇ ਲਿਆਇਆ ਉਹਨੇ ਕਿਹਾ ਵੀ ਉਹਨਾਂ ਚਿਰ ਮੈਂ ਪੰਜਾਬ ਚ ਵੱਡਦਾ ਨਹੀਂ ਜਿੰਨਾ ਚਿਰ ਤੁਸੀਂ ਮੰਨਦੇ ਇਹ ਗੱਲ ਕਹਿੰਦੇ ਨਹੀਂ ਮੈਂ ਸ਼ਰਾਬ ਛੱਡਦਾ ਤੇ ਹੁਣ ਇਹ ਗੱਲ ਕਹੌਣ ਲਈ ਕਿ ਜਿਹੜਾ ਪੰਜਾਬ ਚਾਹੇ ਲੱਖਾਂ ਰੁਪਈਆਂ ਦਾ ਬਕਸਾਂ ਦਾ ਕਰਾਇਆ ਖਰਚ ਕਰਕੇ ਉਹ ਜਿਹੜਾ ਪੰਜਾਬ ਨੂੰ ਨਸ਼ਾ ਘਣਾਉਣਾ ਚਾਹੁੰਦੇ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਸੀ ਉਹ ਆਪਣਾ ਇੱਕ ਲੀਡਰ ਜਿਹੜਾ ਇੱਕ ਢੀਲਾ ਬਚਿਆ ਏ ਉਹਨੂੰ ਨਸ਼ਾ ਮੁਕਤ ਕਰਨ ਕੱਲ ਆਇਆ ਇੱਕ ਢੀਲਾ ਇੱਕ ਦੋ ਥੰਗਰੇ ਬਾਹਰ ਇੱਕ ਕਾਂਗਰਸ ਦੀਆਂ ਪੰਜ ਗੋਲੇ ਚਾਰ ਗੋਲੇ ਕੱਢਦੀ ਜਾਂ ਤਕੜੀ ਦੀ ਇੱਕ ਰੱਸੀ ਕੱਢਦੀ ਤਾਂ ਕੋਲੀ ਨਹੀਂ ਜਾ ਸਕਦੀ ਕੀ ਕਹਿਣਾ ਕੱਲ ਮੰਥ ਤੇ ਕੱਲ ਸਟੇਜ ਤੇ ਕੇਜਰੀਵਾਲ ਤੇ ਭਗਵੰਤ ਮਾਨ ਤੋਂ ਸਵਾਇ ਹੋਰ ਕੋਈ ਸੀ ਅੱਜ ਇਹ ਜਿਹੜੇ ਐਮਐਲਏ ਸਬਾਨ ਨੇ ਉਹ ਜਿਹੜੇ ਵਿੱਚ ਨੇ ਉਹਨਾਂ ਦੇ ਉਹ ਵੀ ਸਿਰਫ ਤਾਂ ਨੇ ਵੀ ਜੇ ਕਿਤੇ ਛੱਡ ਕੇ ਚਲੇ ਗਏ ਪਾਰਟੀ ਤਾਂ ਐਮਐਲਏ ਦੇ ਡਿਸਕਵਾਲਿਫਾਈ ਨਾ ਹੋ ਜੀਏ ਅੱਜ ਨਾ ਕੋਈ ਭਗਵੰਤ ਮਾਨ ਸਾਹਿਬ ਨਾਲ ਨਾ ਆਮ ਆਦਮੀ ਪਾਰਟੀ ਨਾਲ ਨਾ ਕੇਜਰੀਵਾਲ ਸਾਹਿਬ ਨਾਲ ਉਧਰ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਅਰਵਿੰਦ ਕੇਜਰੀਵਾਲ ਨੂੰ ਤਿੱਖਾ ਜਵਾਬ ਦਿੱਤਾ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਝੂਠ ਬੋਲ ਰਹੇ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਦੇ ਖੇਤਰ ਵਿੱਚ ਕੋਈ ਤਬਦੀਲੀ ਨਹੀਂ ਹੋਈ। ਉਹਨਾਂ ਕਿਹਾ ਕਿ ਸਿੱਖਿਆ ਦੇ ਮਾਮਲੇ ਤੇ ਅਰਵਿੰਦ ਕੇਜਰੀਵਾਲ ਨੇ ਲੋਕਾਂ ਨੂੰ ਗਲਤ ਬਿਆਨ ਦਿੱਤਾ ਹੈ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਆਮ ਲੋਕ ਅਰਵਿੰਦ ਕੇਜਰੀਵਾਲ ਦੇ ਨਾਲ ਨਹੀਂ ਹਨ। ਕਵਰ ਸੰਧੂ ਦੇ ਸਵਾਲ ਦੇ ਜਵਾਬ ਵਿੱਚ ਸੁਖਜਿੰਦਰ ਸਿੰਘ ਰੰਦਾਵਾ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਸਾਰੇ ਵਿਧਾਇਕਾਂ ਨੂੰ ਫੰਡ ਦਿੱਤੇ ਜਾਣਗੇ ਇਸ ਕਰਕੇ ਕਿਸੇ ਨੂੰ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈ ਕਿਉਂਕਿ ਪੰਜਾਬ ਸਰਕਾਰ ਦੀ ਨੀਤੀ ਸਾਰੇ ਹਲਕਿਆਂ ਦੇ ਮੁਕੰਮਲ ਵਿਕਾਸ ਦੀ ਹੈ ਉਹਦਾ ਲੋਕਾਂ ਨੇ ਇਹਨਾਂ ਨੂੰ ਉਸੇ ਵਾਂਗ ਸਮਝ ਲਿਆ ਸੀ ਤੇ ਮੈਂ ਕਹਿੰਦਾ ਕਿ ਵਾਈ ਗੁਰੂ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਕੋਲ ਜਾ ਆ ਜਾਂਦਾ ਜਿਹੜਾ ਕਿੰਨਾ ਨਾ ਥੀਲੀ ਥੀਲੀ ਕਰਦਾ ਸੀ ਉਹਨੂੰ ਪਤਾ ਨਹੀਂ ਕਿ ਝਾੜੂ ਥੀਲੀ ਥੀਲੀ ਨਹੀਂ ਹੋਈ ਹਾਂਜੀ ਹੈ ਤੇ ਝਾੜੂ ਕਹਿੰਦੇ ਨਾ ਥੀਲਾ ਥੀਲਾ ਨਹੀਂ ਹੋਇਆ ਤੇ ਇਹਨਾਂ ਦਾ ਥੀਲਾ ਥੀਲਾ ਕਰਕੇ ਮੈਂ ਕਹਿੰਦਾ ਟੋਟੇ ਟੋਟੇ ਹੋ ਗਿਆ ਇਹ ਆਪਣੀ ਪਾਰਲੀਮੈਂਟ ਇਲੈਕਸ਼ਨ ਤੇ ਨੋ ਪੰਜਾਬ ਦੇ ਲੋਕ ਉਹਦੇ ਬਾਰੇ ਕਿਉਂ ਸਰਾਸਤ ਪਰਜਾ ਦੀ ਜੈ ਜਿਹੜੀ ਬੜੀਆਂ ਰਹਿੰਦੀਆਂ ਨੇ ਮੈਂ ਸੰਧੂ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਫਿਰ ਉਹ ਆਪਣੀ ਕਿਸੇ ਆਪਣੀ ਪਾਰਟੀ ਦੀ ਮੀਟਿੰਗ ਚ ਚਲੇ ਜਾ ਤੇ ਫਿਰ ਹੀ ਆਉਣਗੇ ਸਕਾਰੀ ਮੀਟਿੰਗ ਚ ਔਰ ਜਿਹੜਾ 5 ਕਰੋੜ ਆ ਉਹ ਹਰ ਹਲਕੇ ਚ ਬਰਾਬਰ ਤੂਤਾ ਹੋਇਆ ਉਹ ਵੰਡਿਆ ਜਾਏਗਾ ਤੇ ਉਹ ਨਾਲ ਲੱਖਾਂ ਚ ਖਰਚ ਕੀਤਾ ਜਾ ਤੇ ਜਿਹੜੀ ਗੱਲ ਆ ਕੇਜਰੀਵਾਲ ਸਾਹਿਬ ਦਾ ਇਹਨਾਂ ਦੇ ਤੇ ਪਾਰਟੀ ਦਾ ਬਈ ਕੋਈ ਨਾ ਸਰਦਾਰ ਨੇ ਨਾ ਕੋਈ ਡਿਟਰੈਲ ਲੀਡਰ ਹਿੱਡਰ ਸੈਗੇ ਨਹੀਂ ਜਿਹੜਾ ਮਰਜ਼ੀ ਬੋਲੀ ਜਾਂਦਾ ਜਿਹੜੇ ਕੇਂਦੇ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਅੱਜ ਕੇ ਨਾ ਕੇਜਰੀਵਾਲ ਕੇ ਜੋ ਕੋਈ ਨਹੀਂ ਅੱਜ ਤੇਰੇ ਨਾਲ ਤਗੀਦ ਕਰਕੇ ਇਹੋ ਜਿਹੇ ਗੱਲਾਂ ਨੇ ਇਹ ਇਸ ਲੈਵਲ ਤੇ ਪਹੁੰਚ ਗਈ ਜਿਹੜਾ ਬੰਦਾ ਕਿ ਮੈਂ ਆਰਡਰ ਲਈ ਦੀ ਗੱਲ ਕਰਦਾ ਉਦੋਂ ਸੁਖਪਾਲ ਸਿੰਘ ਖੈਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਸਿਰਫ ਪੰਜਾਬ ਨਾਲ ਮੁਹੱਬਤ ਹੈ ਪੰਜਾਬ ਦੇ ਹੱਕਾਂ ਤੋਂ ਵੱਧ ਉਹਨਾਂ ਦੇ ਲਈ ਕੁਝ ਵੀ ਨਹੀਂ ਹੈ ਉਹਨਾਂ अरविंद केजरीवाल ਅਤੇ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਤੇ ਤਿੱਖੇ ਰਾਜਨੀਤਿਕ ਨਿਸ਼ਾਨੇ ਸਿੱਧੇ ਉਹ ਦਰਸ਼ਕਪਾਲ ਸਿੰਘ ਖੈਰਾ ਨੇ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਿਸ ਵਿੱਚ ਉਹਨਾਂ ਨੇ ਨਾ ਕੇਵਲ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਸੁਖਬੀਰ ਬਾਦਲ ਨੂੰ ਨਿਸ਼ਾਨੇ ਤੇ ਲਿਆ ਉੱਥੇ ਹੀ ਉਹਨਾਂ ਨੇ ਬਰਗਾੜੀ ਮਾਮਲੇ ਦੇ ਪੀੜਤਾਂ ਲਈ ਇਨਸਾਫ ਦੀ ਮੰਗ ਵੀ ਕੀਤੀ ਸੁਖਪਾਲ ਖੈਰਾ ਦੀ ਪ੍ਰੈਸ ਕਾਨਫਰੰਸ ਦੇ ਵੱਖ-ਵੱਖ ਖਾਸ ਅੰਸ਼ ਸੁਣਦਿਆਂ ਵੱਖ-ਵੱਖ ਪੁਆਇੰਟਸ ਤੇ ਸੁਖਪਾਲ ਖੈਰਾ ਨੇ ਕੀ ਕਿਹਾ ਔਰ ਸਾਡੀਆਂ ਮੰਗਾਂ ਇਹ ਨੇ ਕਿ ਜਿਨ੍ਹਾਂ ਲੋਕਾਂ ਦੇ ਨਾਲ ਪੁਲਿਸ ਨੇ ਟਾਰਚਰ ਕੀਤਾ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਕ੍ਰਿਮੀਨਲ ਕੇਸੇ ਦਰਜ ਹੋ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਵਾ ਨੰਬਰ 1 ਨੰਬਰ 2 ਸੁਖਵੀਰ ਸਿੰਘ ਬਾਦਲ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਜਿਹੜਾ ਉਹਨੇ ਰੁਪਿੰਦਰ ਤੇ ਜਸਵਿੰਦਰ ਦੋ ਭਰਾਵਾਂ ਨੂੰ 5 ਗ੍ਰੈਂਡਿਆਂ ਨੂੰ ਚੁਕਵਾ ਕੇ ਪੁਲਿਸ ਕੋਲੋਂ ਕੁਟਵਾ ਕੇ 3rd ਡਿਗਰੀ ਟਾਰਚਰ ਕਰਾ ਕੇ ੱੱਕੇ ਨਾ ਮਨਾਇਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਹੈ ਕਨਫੈਸ ਰਾងਫੁੱਲ ਕੰਫੈਸ਼ਨ ਕਰਵਾਇਆ ਗਿਆ ਉਹ ਕੰਫੈਸ਼ਨ ਸੁਖਬੀਰ ਦੀ ਹਦਾਇਤਾਂ ਤੋਂ ਬਗੈਰ ਨਹੀਂ ਹੋ ਸਕਦਾ ਸੀਗਾ ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਿਨਾਂ ਵਿੱਚ ਹੀ ਸ਼ਾਇਦ ਕੋਈ ਅਕਟੋਬਰ ਦੀ ਡੇਟ ਹੈਗੀ ਆ 2015 ਦੀ ਜਾਂ ਪਤਾ ਨਹੀਂ ਕਿਦੋਂ ਦੀ ਇਹਨੇ ਪੁਲਿਸ ਸਟ ਹੱਡਕਵਾਰਟਸ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਇੱਕ ਇਹਦਾ ਨਾ ਏਡੀਜੀਪੀ ਬੈਠਾ ਸੀਗਾ ਔਰ ਇਹਨੇ ਕਿਹਾ ਕਿ ਅਸੀਂ ਸਾਰੀ ਬੇਇਨਸਾਫੀ ਦੇ ਮਾਮਲੇ ਸੁਲਝਾ ਲਏ ਨੇ ਤੇ ਆਹ ਦੋ ਬੰਦੇ ਜਿਹੜੇ ਜ਼ਿੰਮੇਵਾਰ ਨੇ ਔਰ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਨਾਡਾ ਸਾਹਿਬ ਗੁਰਦੁਆਰੇ ਵਿੱਚ ਅਰਦਾਸ ਕਰਨ ਦਾ ਪਖੰਡ ਵੀ ਇਸ ਸੁਖਬੀਰ ਸਿੰਘ ਬਾਦਲ ਨੇ ਕੀਤਾ ਇਹਦੇ ਖਿਲਾਫ ਵੀ ਐਫਆਈਆਰ ਦਰਜ ਹੋਣੀ ਚਾਹੀਦੀ ਕਿਉਂਕਿ ਵੈਸੇ ਤਾਂ ਉਸੂਲਨ ਮੈਂ ਵਾਪਸ ਉੱਥੇ ਆਉਂਗਾ ਬਾਅਦ ਵਿੱਚ ਇਹਦੇ ਖਿਲਾਫ ਇਹਨਾਂ ਬੰਦਿਆਂ ਦੀ ਜਿਹੜਾ ਇਹਨਾਂ ਦਾ 3 ਡਿਗਰੀ ਟੌਰਚਰ ਹੋਇਆ ਸੁਖਬੀਰ ਬਾਦਲ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਜ਼ੋਰਾ ਸਿੰਘ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਜਿਸ ਮੂਰਖ ਬੰਦੇ ਨੇ ਪੰਜਾਬ ਦੇ ਜਿਹੜੇ ਭੋਲੇ ਪਾਲੇ ਗਰੀਬ ਬੰਦਿਆਂ ਨੂੰ ਇਸ ਪੱਤਰ ਦੇ ਉੱਤੇ ਪੁਲਿਸ ਨੂੰ ਅਧਿਕਾਰ ਦਿੱਤਾ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਇਹਨਾਂ ਦਾ 3 ਡਿਗਰੀ ਟੌਰਚਰ ਕਰੋ। ਔਰ ਇਹ ਸਾਰਾ ਕੁਝ ਮੈਂ ਉਹਨਾਂ ਨੂੰ ਭੇਜ ਦਿੱਤਾ। ਅਗਰ ਇਹ ਕਮਿਸ਼ਨ ਜਿਹੜਾ ਐਸਆਈਟੀ ਨਹੀਂ ਐਕਸ਼ਨ ਲਵੇਗੀ ਜਾਂ ਉਹਨਾਂ ਦੀਆਂ ਰਿਕਾਰਡ ਨਹੀਂ ਕਰੇਗੀ ਸਟੇਟਮੈਂਟਸ, ਦੈਨ ਵੀ ਵਿਲ ਮੂਵ ਦਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ। ਇਹ ਸਾਰੇ ਜਿਹੜੇ ਅਫੈਕਟਡ ਪਰਸਨਸ ਨੇ ਇਹਨਾਂ ਨੂੰ ਲਿਜਾ ਕੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਨਸਾਫ ਦਿਵਾਉਣ ਦੀ ਪੁਰ ਜ਼ੋਰ ਕੋਸ਼ਿਸ਼ ਕੀਤੀ ਜਾਵੇਗੀ ਇਹਦੇ ਨਾਲ ਮੈਂ ਰੀਟ੍ਰੇਟ ਕਰਨਾ ਚਾਹਨਾ ਕਿ ਬਾਈਬਲ ਕਲਾਂ ਦੀ ਕਾਤਲਾਂ ਨੂੰ ਅੱਜ ਤੱਕ ਅਮਰਿੰਦਰ ਸਿੰਘ ਦੀ ਸਰਕਾਰ ਨਹੀਂ ਫੜ ਰਹੀ ਜਿਹੜੇ ਅਸਲ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਉਹਨਾਂ ਨੂੰ ਵੀ ਸਿਰੇ ਤੱਕ ਇਨਵੈਸਟੀਗੇਸ਼ਨ ਸਿਰੇ ਤੱਕ ਜਾਂਚ ਨਹੀਂ ਜਾ ਰਹੀ ਰੁਕ ਗਈ ਆ ਔਰ ਇਹਨਾਂ ਨੇ ਆਪਣੀ ਐਸਆਈਟੀ ਬਣਾ ਕੇ ਸਾਰੀ ਗੱਲ ਨੂੰ ਠੰਡੇ ਪਸਤੇ ਵਿੱਚ ਪਾ ਦਿੱਤਾ ਇਨ ਦ ਮੀਨ ਟਾਈਮ ਪੁਲਿਸ ਆਫਸਰਸ ਕੋਰਟ ਚਲੇ ਗਏ ਕੋਰਟ ਵਿੱਚੋਂ ਉਹਨਾਂ ਨੇ ਇਹ ਸਟੇ ਲੈ ਲੈਂਦੇ ਹੁਣ ਕਾਂਗਰਸ ਵਾਲੇ ਕਹਿਣ ਲੱਗੇ ਮਾਮਲਾ ਸਬ ਜੁਡਿਸ ਹੈ ਮਾਮਲਾ ਸਬ ਜੁਡਿਸ ਹੈ ਕੋਟਾ ਕਚੈਰੀਆਂ ਚ ਅਸੀਂ ਨਹੀਂ ਕਰ ਸਕਦੇ ਉਧਰ ਸ਼ਰੋਮਨੀ ਅਕਾਲੀ ਦਲ ਦੇ ਬੁਲਾਰੇ ਅਤੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਸੁਖਪਾਲ ਸਿੰਘ ਖੈਰਾ ਤੇ ਵੱਡਾ ਇਲਜ਼ਾਮ ਲਾ ਦਿੱਤਾ ਉਹਨਾਂ ਕਹਾ ਕਿ ਚੰਡੀਗੜ੍ਹ ਵਿੱਚ ਸੁਖਪਾਲ ਸਿੰਘ ਖੈਰਾ ਨੇ ਪ੍ਰੈਸ ਕਾਨਫਰੰਸ ਕਰਕੇ ਸਿਆਸਤ ਕੀਤੀ ਹੈ ਅਤੇ ਸੁਖਪਾਲ ਖੈਰਾ ਬੇਅਦਬੀ ਦੇ ਮਾਮਲਿਆਂ ਤੇ ਸਿਆਸਤ ਕਰ ਰਹੇ ਨੇ ਉਹਨਾਂ ਕਿਹਾ ਕਿ ਇਹ ਪੂਰਾ ਮਾਮਲਾ ਹਲੇ ਅਦਾਲਤ ਵਿੱਚ ਹੈ ਅਤੇ ਅਜਿਹੇ ਲੀਡਰਾਂ ਨੂੰ ਸਬਰ ਰੱਖਣਾ ਚਾਹੀਦਾ ਹੈ ਆਓ ਸੁਣਦੇ ਹਾਂ ਦਲਜੀਤ ਸਿੰਘ ਚੀਮਾ ਨੇ ਹੋਰ ਕੀ ਕੀ ਕਿਹਾ ਕਿਉਂਕਿ ਜਿਹੜੇ ਉਹ ਕੇਸ ਹੈ ਉਹਨਾਂ ਦੀ ਇਨਵੈਸਟੀਗੇਸ਼ਨ ਹਲੇ ਸੀਬੀਆ ਕਰ ਰਹੀ ਹੈ ਤੇ ਨਈ ਐਫਆਰ ਜਿਹੜੀਆਂ ਹੈਗੀਆਂ ਉਹਨਾਂ ਦੀ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਪਰ ਇਹਨਾਂ ਵਿੱਚੋਂ ਕੋਈ ਵੀ ਸਬਰ ਕਰਨ ਵਾਸਤੇ ਤਿਆਰ ਨਹੀਂ ਕਿ ਜੋ ਐਕਚੁਅਲ ਰਿਪੋਰਟ ਫਾਈਨਲ ਸਾਹਮਣੇ ਆਉਂਦੀ ਹੈ ਪਹਿਲਾਂ ਜਸਟਿਸ ਰਣਜੀਤ ਸਿੰਘ ਨੇ ਡਟ ਕੇ ਰਾਜਨੀਤੀ ਕੀਤੀ ਖੈਰਾ ਸਾਹਿਬ ਨੂੰ ਫਾਇਦਾ ਪਹੁੰਚਾਉਣ ਵਾਸਤੇ ਖੈਰਾ ਸਾਹਿਬ ਵੀ ਖੁੱਲ ਕੇ ਉਹ ਤੋਂ ਕਾਂਗਰਸ ਦੇ ਨਾਲ ਖੜੇ ਸੀਗੇ ਜਿੰਨੀ ਰਾਜਨੀਤੀ ਗੰਦੀ ਕਾਂਗਰਸ ਨੇ ਤੇ ਖੈਰਾ ਸਾਹਿਬ ਨੇ ਕੀਤੀ ਉਹਦਾ ਤਾਂ ਕੋਈ ਇਤਿਹਾਸਿਕ ਰਿਕਾਰਡ ਵੀ ਮਿਲਦਾ ਹੁਣ ਉਧਰ ਜਸਟਿਸ ਜੋਰਾ ਸਿੰਘ ਨੂੰ ਰਾਜਨੀਤੀ ਚੜ ਗਈ ਤੇ ਆਮ ਆਦਮੀ ਪਾਰਟੀ ਨੇ ਉਹਨੂੰ ਮੋਹਰਾ ਬਣਾ ਕੇ ਉਹਨਾਂ ਨੇ ਰਾਜਨੀਤੀ ਕੰਨੀ ਸ਼ੁਰੂ ਕਰ ਦਿੱਤੀ ਇਹਨਾਂ ਲੋਕਾਂ ਨੂੰ ਇਹ ਕਿ ਜਿਵੇਂ ਪਹਿਲਾਂ ਗੁਮਰਾਹ ਕਰਕੇ ਅਸੀਂ ਇਸ ਇਸ਼ੂ ਦੇ ਉੱਤੇ ਲੋਕਾਂ ਨੂੰ ਭਾਵਿਤ ਕਰਕੇ ਵੋਟਾਂ ਲੈਣੀਆਂ ਹੁਣ ਵੀ ਅਸੀਂ ਇਸ ਤਰ੍ਹਾਂ ਦਾ ਇਸ਼ੂ ਜਿਹੜਾ ਇਹ ਇਦਾਂ ਹੀ ਬਣਿਆ ਰਵੇ ਸਚਾਈ ਲੋਕਾਂ ਦੇ ਸਾਹਮਣੇ ਨਾ ਆਵੇ ਮੈਂ ਸਮਝਦਾ ਕਿ ਇਸ ਤੋਂ ਮਾੜੀ ਤੇ ਗੰਦੀ ਰਾਜਨੀਤੀ ਹੋਰ ਕੀ ਹੋ ਸਕਦੀ ਉਧਰ ਕਵਰ ਸੰਧੂ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਚਿੱਠੀ ਲਿਖ ਦਿੱਤੀ ਹੈ ਕਵਰ ਸੰਧੂ ਨੇ ਕਿਹਾ ਹੈ ਕਿ 5 ਕਰੋੜ ਰੁਪਏ ਦਾ ਫੰਡ ਸਾਰੇ ਵਿਧਾਇਕਾਂ ਨੂੰ ਜਾਰੀ ਹੋਵੇ ਕਵਰ ਸੰਧੂ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਾਂਗਰਸ ਦੇ ਵਿਧਾਇਕਾਂ ਨਾਲ ਤਾਂ ਬੈਠਕ ਕੀਤੀ ਹੈ ਜਦ ਕੀ ਉਹਨਾਂ ਨੂੰ ਸਾਰੇ 117 ਵਿਧਾਇਕਾਂ ਨਾਲ ਬੈਠਕ ਕੀਤੀ ਜਾਣੀ ਚਾਹੀਦੀ ਸੀ ਉਹਨਾਂ ਕਿਹਾ ਕਿ ਜੇ ਵਿਕਾਸ ਲਈ ਸਾਰੇ ਹਲਕਿਆਂ ਨੂੰ ਫੰਡ ਨਾ ਮਿਲੇ ਤਾਂ ਉਹ ਹਾਈ ਕੋਰਟ ਜਾਣਗੇ ਕਮਰ ਸੰਧੂ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਨੇ ਸ਼ਰਾਬ ਪੀਣੀ ਹੈ ਜਾਂ ਛੱਡਣੀ ਹੈ ਉਹਨਾਂ ਦਾ ਨਿੱਜੀ ਫੈਸਲਾ ਹੈ ਦੇਖੋ ਜੀ ਅਸੀਂ ਕਈ ਦਿਨਾਂ ਤੋਂ ਮੀਡੀਆ 'ਚ ਖਬਰਾਂ ਪੜ੍ਹ ਰਹੇ ਸੀ ਕਿ ਕਾਂਗਰਸ ਦੇ ਖੇਤਰ ਵਾਈਜ਼ ਐਮ ਐਲ ਏਜ਼ ਬੁਲਾ ਕੇ ਉਹਨਾਂ ਨਾਲ ਬਜਟ ਦੇ ਉੱਤੇ ਡਿਸਕਸ਼ਨ ਹੋਈ ਹੈ ਕਿੰਦਾਂ ਦੀ ਬਜਟ ਆਉਣੀ ਚਾਹੀਦੀ ਹੈ ਔਰ ਹਰ ਖੇਤਰ ਦੇ ਐਮਐਲਏ ਨੇ ਇਹ ਮੰਗ ਕੀਤੀ ਆ ਜਿਹੜੇ ਕਾਂਗਰਸ ਦੇ ਐਮਐਲਏ ਸੱਦੇ ਸੀਗੇ ਕਿ ਸਾਡੇ ਵਿਕਾਸ ਵਾਸਤੇ ਸਾਨੂੰ 5-5 ਕਰੋੜ-ਕਰੋੜ ਰੁਪਈਆ ਜਿਹੜਾ ਵਾ ਮਿਲਣਾ ਚਾਹੀਦਾ ਵਾ ਔਰ ਉਹਦੀ ਫਿਰ ਕੈਲਕੂਲੇਸ਼ਨ ਕੀਤੀ ਗਈ ਕਰੀਬ ਇਹ ਪੌਣੇ 400 ਕਰੋੜ ਰੁਪਈਆ ਬਣਦਾ ਵਾ ਜਿਹੜਾ ਕਾਂਗਰਸ ਦੇ ਐਮਐਲਏ ਨੂੰ ਦੇਣ ਵਾਸਤੇ ਅੱਡ ਬਜਟ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਵਾ ਹੁਣ ਪਤਾ ਨਹੀਂ ਇਹ ਤੇ ਕੀ ਫੈਸਲਾ ਹੁੰਦਾ ਵਾ ਪਰ ਇਹ ਜਦੋਂ ਮੀਟਿੰਗਾਂ ਦਾ ਮੈਂ ਬਾਰੇ ਪੜਿਆ ਅਖਬਾਰਾਂ ਦੇ ਵਿੱਚ ਔਰ ਮੈਂ ਟੀਵੀ ਤੇ ਦੇਖਿਆ ਤੇ ਮੈਂ ਫਿਰ ਕੋਸ਼ਿਸ਼ ਕੀਤੀ ਸਰਕਾਰ ਕੋ ਜਾਣਨ ਦੀ ਪੀਕੀ ਫੰਡ ਜਿਹੜਾ ਵਾ ਸਿਰਫ ਕਾਂਗਰਸ ਐਮਐਲਏ ਨੂੰ ਮਿਲੂਗਾ ਸਾਰਿਆਂ ਨੂੰ ਮਿਲੂਗਾ ਔਰ ਕਿਸੇ ਨੇ ਮਨੋੜੇ ਤੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਫਿਰ ਮੈਂ ਮਜਬੂਰ ਹੋ ਕੇ ਮੈਂ ਕੱਲ ਫਿਰ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਜਿੱਥੇ ਮੈਂ ਉਹਨੂੰ ਕਿਹਾ ਵਾ ਕਿ ਤੁਸੀਂ ਮੁੱਖ ਮੰਤਰੀ ਸਾਰੀ ਸਟੇਟ ਦੇ ਜੇ ਸਿਰਫ ਕਾਂਗਰਸ ਹਲਕਿਆਂ ਦੇ ਨਹੀਂ ਔਰ ਜੇ ਤੁਸੀਂ ਫੰਡ ਦੇ ਰਹੇ ਜੇ ਤੇ ਸਾਰਿਆਂ ਨੂੰ ਇਹ ਫੰਡ ਦੇਣੀ ਚਾਹੀਦੀ ਆ ਸਾਰੇ ਥਾਵਾਂ ਦੇ ਵਿਕਾਸ ਦੀ ਲੋੜ ਹੈ ਮੇਰਾ ਖਰੜ ਹਲਕਾ ਵਾ ਸਭ ਤੋਂ ਪਿਛੜਿਆ ਹੋਇਆ ਲੱਗਦਾ ਹਲਕਾ ਵਾ ਸਾਰੀਆਂ ਸੜਕਾਂ ਦਾ ਪੱਠਾ ਬੈਠਾ ਵਾ ਇੱਥੇ ਮੇਰਾ ਆਪਣਾ ਮੰਨਣਾ ਵਾ ਕਿ ਇਹ ਜਿਹੜੀ ਰੈਲੀ ਆ ਇਹਦੇ ਤੋਂ ਕੋਈ ਬਹੁਤੀ ਆਸ ਦੀ ਕਿਰਨ ਜਾਗੀ ਨਹੀਂ ਕਲ ਉੱਥੇ ਐਨਾਉਂਸ ਕਰਨਾ ਵੀ ਸਾਡਾ ਕਾਂਗਰਸ ਨਾਲ ਕੋਈ ਸੰਧੀ ਨਹੀਂ ਹੋਊਗੀ ਇਹ ਤੇ ਮੇਰੇ ਖਿਆਲ ਪਹਿਲਾਂ ਹੀ ਪਾਰਟੀ ਦਾ ਇੱਕ ਤਰੀਕੇ ਨਾਲ ਆਈਡੀਓਲੋਜੀ ਸ਼ੁਰੂ ਦੇ ਵਿੱਚ ਇਹੋ ਹੀ ਆ ਵੀ ਅਸੀਂ ਕਿਸੇ ਦੇ ਨਾਲ ਸੰਧੀ ਨਹੀਂ ਕਰਾਂਗੇ ਔਰ ਦੂਜੀ ਉੱਥੇ ਗੱਲ ਸੀਗੀ ਵੀ ਭਗਵੰਤ ਮਾਨ ਨੇ ਸ਼ਰਾਬ ਛੱਡਤੀ ਇਹ ਕਿਸੇ ਬੰਦੇ ਦਾ ਇਹ ਨਿੱਜੀ ਫੈਸਲਾ ਹੁੰਦਾ ਬਕਿ ਉਸਨੇ ਸ਼ਰਾਬ ਪੀਣੀ ਹੈ ਜਾਂ ਨਹੀਂ ਪੀਣੀ ਇਹਦੇ ਤੇ ਇੱਕ ਰੈਲੀ ਕਰਕੇ ਲੋਕਾਂ ਨੂੰ ਦੱਸੰਦਾ ਮੈਨੂੰ ਤੇ ਇਹਦੀ ਕੋਈ ਸਮਝ ਨਹੀਂ ਆਈ ਪਈ ਇਹਦਾ ਕੀ ਫਾਇਦਾ ਹੋਇਆ ਉਦਰ ਸਿਮਰਜੀਤ ਸਿੰਘ ਬੈਂਸ ਨੇ ਜਿਹੜੇ ਕਿ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੇ ਇੱਕ ਵੱਡਾ ਇਲਜ਼ਾਮ ਲਾ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਅਤੇ ਵਿਕਰਮ ਮਜੀਠੀਆ ਵਿਚਾਲੇ ਗੁੱਪਤ ਸੰਧੀ ਹੋਈ ਹੈ ਅਰਵਿੰਦ ਕੇਜਰੀਵਾਲ ਵੱਲੋਂ ਵਿਕਰਮ ਮਜੀਠੀਏ ਤੋਂ ਮਾਫੀ ਮੰਗਣ ਤੋਂ ਬਾਅਦ ਕੱਲ ਦੀ ਰੈਲੀ ਵਿੱਚ ਵੀ ਅਰਵਿੰਦ ਕੇਜਰੀਵਾਲ ਨੇ ਇੱਕ ਵਾਰ ਵੀ ਵਿਕਰਮ ਮਜੀਠੀਏ ਦਾ ਨਾਮ ਨਹੀਂ ਸੀ ਲਿਆ ਜਿਸ ਤੋਂ ਬਾਅਦ ਹੁਣ ਸਿਮਰਜੀਤ ਬੈਂਸ ਕਹਿੰਦੇ ਨੇ ਕਿ ਆਪਸ ਦੇ ਵਿੱਚ ਸੰਧੀ ਹੋਈ ਹੈ ਵਿਕਰਮ ਮਜੀਠੀਏ ਤੇ ਹੁਣ ਕੇਜਰੀਵਾਲ ਇਲਜ਼ਾਮ ਨਹੀਂ ਲਾਉਣਗੇ ਉਹਨਾਂ ਕਿਹਾ ਕਿ ਸਪਸ਼ਟ ਕਰਨ ਅਰਵਿੰਦ ਕੇਜਰੀਵਾਲ ਕਿ ਉਹਨਾਂ ਨੇ ਹੁਣ ਵਿਕਰਮ ਮਜੀਠੀਏ ਬਾਰੇ ਕੁਝ ਕਿਉਂ ਨਹੀਂ ਬੋਲਿਆ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਪ੍ਰਮukh ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਨੌਜਵਾਨਾਂ ਤੋਂ ਵਿਕਰਮ ਮਜੀਠੀਆ ਖਿਲਾਫ ਬੋਰਡ ਲਵਾਈ ਸੀ ਪਰ ਮਾਫੀ ਮੰਗ ਕੇ ਉਹ ਆਪਣਾ ਖਹਿੜਾ ਛੁੜਾ ਗਏ ਹਾਂਜੀ ਕੇਜਰੀਵਾਲ ਸਾਹਿਬ ਬੜੀਆਂ ਲਲਕਾਰਾਂ ਮਾਰ ਕੇ ਗਏ ਇੱਕ ਹੱਥ ਵਿਕਰਮ ਮਜੀਠੀਆ ਦਾ ਨਾਮ ਲੈਣਾ ਭੁੱਲ ਗਏ ਕਿਉਂਕਿ ਉਹਦੇ ਕੋਲੋਂ ਮਾਫੀ ਮੰਗ ਲਈ ਕਲੀਨ ਚਿੱਟ ਦੇਤੀ ਉਹਨੂੰ ਪਹਿਲਾਂ ਕਹਿੰਦੇ ਸੀ 2017 ਦੀ ਅਸੈਂਬਲੀ ਚੋਣ ਮੌਕੇ ਕਾਲਰਸੇ ਪਕੜ ਕੇ ਮਜੀਠੀਆ ਕੋਲ ਜੇਲ੍ਹ ਮਜੀਠੀਆ ਚਿੱਟੇ ਦਾ ਸਭ ਤੋਂ ਵੱਡਾ ਤਸਕਰ ਭੁੱਲ ਗਏ ਉਹ ਗੱਲ ਐਤਗੀ ਸੁਖਵੀਰ ਬਾਦਲ ਨੂੰ ਕਹਿ ਕੇ ਅਰ ਕੇਜਰੀਵਾਲ ਸਾਹਿਬ ਦਾ ਜਿਹੜਾ ਡਬਲ ਸਟੈਂਡਰਡ ਫੇਸ ਪੰਜਾਬ ਦੇ ਅੰਦਰ ਪੰਜਾਬ ਪੰਜਾਬ ਦੀ ਗੱਲ ਕਰਨੀ ਪੰਜਾਬ ਤੋਂ ਬਾਹਰ ਜਾ ਕੇ ਹਰਿਆਣੇ ਦੀਆਂ ਗੱਲਾਂ ਕਰਨੀਆਂ ਸੋ ਇਹ ਪੰਜਾਬੀ ਲੋਕ ਚੰਗੀ ਤਰ੍ਹਾਂ ਕੇਜਰੀਵਾਲ ਸਾਹਿਬ ਦੀਆਂ ਸਾਰੀਆਂ ਗੱਲਾਂ ਸਮਝ ਚੁੱਕੇ ਐ ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ ਚਾਹੇ ਉਹ ਪੰਜਾਬ ਦੇ ਪਾਣੀਆਂ ਦੀ ਕੀਮਤ ਦੀ ਗੱਲ ਹੋਵੇ ਚਾਹੇ ਉਹ ਪੰਜਾਬ ਦੀਆਂ ਬੋਲਵੋ ਜਿਹੜੀਆਂ ਰੋਡਵੇਜ ਦੀਆਂ ਬੱਸਾਂ ਉਹ ਦਿੱਲੀ ਦੇ ਥਾਣਿਆਂ 'ਚ ਫੜ-ਫੜ ਕੇ ਬੰਦ ਕਰ ਰਿਆ ਤੇ ਬਾਦਲਾਂ ਦੀ ਇੰਡੋਗਨੇਡੀਅਨ ਚਲਾਉਣ ਦੀ ਗੱਲ ਉਹ ਕੇਜਰੀਵਾਲ ਸਾਹਿਬ ਦਾ ਬਾਦਲਾਂ ਦੇ ਨਾਲ ਜਿਹੜਾ ਗੁਪਤ ਸੰਧੀ ਹੋਈ ਹੈ ਨਾ ਮਾਫੀ ਮੰਗਣ ਵੇਲੇ ਕਲੀਨ ਚਟ ਮਜੀਠੀਆ ਤੇ ਕੇਜਰੀਵਾਲ ਸਾਹਿਬ ਸੰਧੀ ਉਹ ਸੰਧੀ ਦੀਆਂ ਸ਼ਰਤਾਂ ਅਧੀਨ ਹੀ ਉਹ ਸਾਰਾ ਕੁਝ ਉਥੇ ਬੋਲ ਕੇ ਗਿਆ ਅਸੀਂ ਇਸ ਉਹਨਾਂ ਦੇ ਸਟੇਟਮੈਂਟ ਦਾ ਵੈਲਕਮ ਸਵਾਗਤ ਕਰਦੇ ਆਂ ਚੰਗੀ ਗੱਲ ਹੈਗੀ ਆ ਜਦੋਂ ਅਸੀਂ ਨਸ਼ੇ ਦੇ ਵਿਰੁੱਧ ਕਿਤੇ ਲੋਕਾਂ ਨੂੰ ਅਪੀਲ ਕਰਾਂਗੇ ਅਸੀਂ ਵੀ ਇਹ ਗੱਲ ਕਹਿ ਸਕਦੇ ਆਂ ਵੀ ਇੱਕ ਐਡਾ ਵੱਡਾ ਨਸ਼ੇੜੀ ਐਡਾ ਵੱਡਾ ਸ਼ਰਾਬੀ ਜੇ ਸ਼ਰਾਬ ਛੱਡ ਸਕਦਾ ਤੇ ਤੁਸੀਂ ਨੌਜਵਾਨਾਂ ਨੂੰ ਕਿਉਂ ਨਹੀਂ ਛੱਡ ਸਕਦੇ ਉਹਨੂੰ ਰੋਲ ਮਾਡਲ ਬਣਾ ਦੇਵਾਂਗੇ ਭਗਵੰਤ ਮਾਨ ਨੂੰ ਬ੍ਰਾਂਡ ਐਂਬੈਸਡਰ ਬਣਾ ਦਾਂਗੇ ਨਸ਼ੇ ਦੇ ਵਿਰੁੱਧ ਜੇ ਉਹ ਇਸ ਬਿਆਨ ਦੇ ਉੱਤੇ ਪੱਕੇ ਰਹਤਾ ਨਹੀਂ ਨਹੀਂ ਉਹ ਨਸ਼ਾ ਖਿਲਾਫ ਬ੍ਰਾਂਡ ਐਂਬੈਸਡਰ ਬਣਾ ਦਾਂਗੇ ਮਤਲਬ ਕਿ ਸਵੇਰ ਤੋਂ ਹੀ दारू ਪੀਣ ਵਾਲਾ ਬੰਦਾ ਜੇ दारू ਛੱਡ ਸਕਦਾ ਤੇ ਪੰਜਾਬ ਦਾ ਦੂਜਾ ਯੂਥ ਕਿਉਂ ਨਹੀਂ ਛੱਡ ਸਕਦਾ ਮੈਂ ਤਾਂ ਇਹ ਗੱਲ ਕਹਿਣਾ ਵੀ ਅਸੀਂ ਇਸ ਕਰਕੇ ਉਹਨੂੰ ਬ੍ਰਾਂਡ ਐਂਬੈਸਡਰ ਬਣਾ ਦਾਂਗੇ ਵੀ ਜੇ ਭਗਵੰਤ ਮਾਨ ਜਿਹੜਾ ਸਵੇਰ ਤੋਂ ਹੀ दारू ਪੀਂਦਾ ਸੀ ਜੇ ਉਹ दारू ਛੱਡ ਸਕਦਾ ਨਸ਼ੇ ਛੱਡ ਸਕਦਾ ਤੇ ਪੰਜਾਬੀ ਨੌਜਵਾਨ ਕਿਉਂ ਨਹੀਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ ਨੇ ਸੁਖਪਾਲ ਸਿੰਘ ਖੈਰਾ ਨੂੰ 15 ਦਿਨਾਂ ਦਾ ਵਕਤ ਦਿੱਤਾ ਹੈ ਕਾਬਲੇ ਜ਼ਿਕਰ ਹੈ ਨੋਟਿਸ ਜਾਰੀ ਕਰ ਦਿੱਤਾ ਗਿਆ ਸੁਖਪਾਲ ਸਿੰਘ ਖੈਰਾ ਨੂੰ ਪੰਜਾਬ ਵਿਧਾਨ ਸਭਾ ਤੋਂ ਸੁਖਪਾਲ ਸਿੰਘ ਖੈਰਾ ਦੀ ਵਿਧਾਇਕੀ ਰੱਦ ਕਰਾਉਣ ਦੇ ਲਈ ਜਿੱਥੇ ਪੁਲੱਥ ਦੇ ਇੱਕ ਵੋਟਰ ਵੱਲੋਂ ਪਟੀਸ਼ਨ ਪਾਈ ਗਈ ਸੀ ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਵੀ ਮੰਗ ਪੱਤਰ ਦੇ ਕੇ ਆਏ ਸਨ ਰਾਣਾ ਕੇਪੀ ਸਿੰਘ ਨੂੰ ਅਤੇ ਮੰਗ ਕੀਤੀ ਸੀ ਕਿ ਸੁਖਪਾਲ ਖੈਰਾ ਦੀ ਵਿਧਾਇਕੀ ਰੱਦ ਕੀਤੀ ਜਾਵੇ ਉਧਰ ਹੁਣ ਸੁਖਪਾਲ ਖੈਰਾ ਦੀ ਵਿਧਾਇਕੀ ਰੱਦ ਕਰਨ ਦੇ ਅਪੀਲ ਤੇ ਜਵਾਬ ਮੰਗਿਆ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਅਤੇ ਸੁਖਪਾਲ ਖੈਰਾਂ ਨੂੰ 15 ਦਿਨ ਦਾ ਵਕਤ ਦਿੱਤਾ ਗਿਆ ਉਧਰ ਪੰਜਾਬ ਕੈਬਨਿਟ ਦੇ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਅਰਵਿੰਦ ਕੇਜਰੀਵਾਲ ਦੀ ਰੈਲੀ ਤੋਂ ਬਾਅਦ ਸਪਸ਼ਟ ਕੀਤਾ ਹੈ ਕਿ ਕਾਂਗਰਸ 13 ਦੀਆਂ 13 ਸੀਟਾਂ ਜਿੱਤੇਗੀ ਬਲਕਿ ਚੰਡੀਗੜ੍ਹ ਦੀ 14ਵੀਂ ਸੀਟ ਵੀ ਕਾਂਗਰਸ ਦੇ ਹਿੱਸੇ ਆਏਗੀ ਇਹ ਦਾਵਾ ਹੈ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਉਹਨਾਂ ਨੇ ਇਹ ਵੀ ਕਿਹਾ ਕਿ ਕਾਂਗਰਸ ਦਾ ਕੋਈ ਵੀ ਵਿਧਾਇਕ ਬਾਗੀ ਨਹੀਂ ਹੋਇਆ ਉਹਨਾਂ ਕਿਹਾ ਕਿ ਫੰਡ ਪੰਚਾਇਤਾਂ ਨੂੰ ਜਾਰੀ ਕੀਤੇ ਜਾਣਗੇ ਵਿਧਾਇਕਾਂ ਨੂੰ ਨਹੀਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਖ-ਵੱਖ ਮਸਲਿਆਂ ਤੇ ਆਪਣੀ ਗੱਲ ਰੱਖ ਰਹੇ ਸਨ ਕੋਈ ਗੰਦਗੀ ਨਹੀਂ ਕੁਝ ਨਹੀਂ ਜਿਹੜੇ ਜ਼ਰੂਰੀ ਕੰਮ ਨੇ ਉਹ ਚੋ ਬਾਬੇ ਨਾਨਕ ਦੇ ਨਾਂ ਤੇ ਕੋਈ 200 ਕਰੋੜ ਦੇ ਅਸੀਂ ਸਕੀਮਾਂ ਬਣਾ ਕੇ ਦੇ ਕੇ ਆ ਇਸ ਬਜਟ ਦੇ ਵਿੱਚ ਅਸੀਂ ਰੱਖਣਾ ਚਾਹੁੰਦੇ ਆ ਅਸਲੀ ਨੂੰ ਠੀਕ ਕਰ ਲਈ 30 ਕਰੋੜ ਦੀ ਸਕੀਮ ਬਣੀ ਹੈ ਉਹ ਹਾਊਸਿੰਗ ਡਿਪਾਰਟਮੈਂਟ ਕਰ ਰਿਹਾ ਵਾ ਬਾਕੀ ਸੜਕਾਂ ਦੇ ਟੈਂਡਰ ਜਿਹੜੇ ਨੇ ਖੁੱਲ ਗਏ ਨੇ ਰਿਪੇਅਰ ਤੇ ਮਸਲ ਕਮਿਟੀ ਕਲੇ ਕੰਮ ਸ਼ੁਰੂ ਕੀਤੇ ਨੇ ਕਰਨ ਲੱਗੇ ਨੇ ਸੋ ਇਹੋ ਜਿਹਾ ਕੋ ਮਸਲਾ ਨਹੀਂ ਸੋ ਮੈਂ ਤਾਂ ਕਾ ਵੀਡੀਓ ਦੇਖੀਏ ਕਿ ਲੋਕਲ ਲੀਡਰ ਦੀ ਵੀ ਮੈਂ ਕੱਲ ਸੀਐਮ ਸਾਹਿਬ ਨੂੰ ਮਿਲਿਆ ਤੇ ਮੈਂ ਗੱਲ ਆਖੀ ਆ ਕੱਲ ਹੀ ਸੀਐਮ ਸਾਹਿਬ ਨੂੰ ਮਿਲਿਆ ਕੱਲ ਹੀ ਥੋੜਾ ਟੈਂਡਰ ਲੱਗ ਗਿਆ ਕੱਲ ਹੀ ਟੈਂਡਰ ਖੋਲ ਗਿਆ ਤੇ ਅੱਜ ਕੰਮ ਸ਼ੁਰੂ ਹੋ ਗਿਆ ਕੰਮ ਤੇ ਅਸੀਂ ਪੁਰਾਣੇ ਆਪਣੇ ਐਮਪੀ ਸਾਹਿਬ ਲੱਗੇ ਹੋਏ ਨੇ ਬੜੇ ਸੀਰੀਅਸਲੀ ਐਮਪੀ ਸਾਹਿਬ ਦੀ ਮਦਦ ਨਾਲ ਇੱਥੇ ਪੈਸੇ ਆ ਰਹੇ ਨੇ ਤੇ तकरीबन ਜਿਹੜਾ ਅਗਲੇ ਸਾਲ ਦੇ ਵਿੱਚ ਵਿੱਚ ਅਸੀਂ ਬਹੁਤ ਕੁਝ ਕਰਾਂਗੇ ਪੁਲ ਵੀ ਤਿੰਨ ਬਣਾਉਣੇ ਆ ਜਿਹੜੀ ਹਸਲੀ ਆ ਉਹਨੂੰ ਹੀ ਬਿਊਟੀਫਾਈ ਕਰਨਾ ਹੈ ਉਹਨੂੰ ਸਾਫ ਸਥਰਿਆ ਕਰਨਾ ਹੈ ਉਹਦੇ ਦੋਵੇਂ ਪਾਸੇ ਪਾਰਕ ਬਣਾਉਣੇ ਨੇ ਲਾਈਟਾਂ ਲਾਉਣੀਆਂ ਨੇ 30 ਕਰੋੜ ਦਾ ਪ੍ਰੋਜੈਕਟ ਹਾਊਸਿੰਗ ਡਿਪਾਰਟਮੈਂਟ ਨੇ ਬਣਾਇਆ ਚਲੋ ਕਹਾ ਹਾਂ ਸਾਜਿਸ਼ ਕਿਉਂ ਕਰਨੀ ਹੈ ਪਰ ਮਾਦਮਾ ਪਹਿਲਾਂ ਤਾਂ ਆਪਣੇ ਘਰ ਦੀ ਸਾਜਿਸ਼ ਮੁਕਾਲਨ ਭਰਾ ਦੋਵੇਂ ਇਕੱਠੇ ਹੋ ਜੇ ਬਹੁਤ ਚੰਗੀ ਗੱਲ ਹੋਵੇਗੀ ਸਾਜਿਸ਼ ਕਾਨੂੰ ਕਰਨੀ ਆ ਸਾਡਾ ਭਾਈ ਵਾਲਾ ਸਾਡਾ ਛੋਟਾ ਛੋਟਾ ਭਰਾ ਵੈ ਕਾਂਗਰਸੀ ਵੀਰ ਅਸੀਂ ਤੇ ਉਹਦੀ ਤਰੱਕੀ ਚਾਹੁੰਨੇ ਆ ਉਹ ਵਧੇ ਖੋਲੇ ਜੇ ਅੱਜ ਘਰ ਗਿਆ ਅਗਲੇ ਦਿਨ ਦਿੱਤੇ ਜੀ ਸਰ ਉਹਦੇ ਇਹ ਵੀ ਗੱਲ ਕਹਿੰਦੇ ਆ ਕਿ ਲੋਕਲ ਜਿਹੜੇ ਮੰਤਰੀ ਨੇ ਵਾਲੇ ਦੁਆਲੇ ਤੇ ਉਹ ਕਾਂਗਰਸ ਕਰਨ ਕਰਨਾ ਚਾਹੁੰਦੇ ਬਟਾਲੇ ਚਲੋ ਉਹਨਾਂ ਦੀ ਸੋਚ ਆ ਅਸੀਂ ਤਾਂ ਅਸੀਂ ਤਾਂ ਗੁਰਦਾਸ ਇਹ ਬਟਾਲੇ ਦੀ ਡਵੈਲਪਮੈਂਟ ਕਰਾਉਣ ਲਈ ਆ ਮੈਂ ਦੱਸਿਆ ਵੀ ਮੇਰੇ ਮਹਿਕਮੇ ਨੇ 30 ਕਰੋੜ ਦਾ ਪ੍ਰੋਜੈਕਟ ਤਿਆਰ ਕੀਤਾ ਹਸਲੀ ਨੂੰ ਠੀਕ ਕਰਨ ਦਾ ਉਧਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਸਰਕਾਰ ਦਾ ਧੰਨਵਾਦ ਕਰ ਦਿੱਤਾ ਬੀਬੀ ਹਰਸ਼ਮ੍ਰਿਤ ਕੌਰ ਬਾਦਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਲਈ ਜ਼ਮੀਨ ਐਕਵਾਇਰ ਕਰਨ ਦਾ ਕੰਮ ਆਰੰਭ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਾਬਿਲ ਜ਼ਿਕਰ ਹੈ ਕਰਤਾਰਪੁਰ ਸਾਹਿਬ ਵਿੱਚ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਸਿਆਸੀ ਯੁੱਧ ਚੱਲ ਰਿਹਾ ਸੀ ਕੈਪਟਨ ਅਮਰਿੰਦਰ ਸਿੰਘ ਕੇਂਦਰ ਸਰਕਾਰ ਤੇ ਨਿਸ਼ਾਨੇ ਲਾ ਰਹੇ ਸਨ ਅੱਦੀ ਬੀਬੀ ਹਰਸ਼ਮ੍ਰਿਤ ਕੌਰ ਬਾਦਲ ਕੈਪਟਨ ਅਮਰਿੰਦਰ ਨੂੰ ਨਿਸ਼ਾਨੇ ਤੇ ਲੈ ਰਹੇ ਸਨ ਦੋਵੇਂ ਲੀਡਰਾਂ ਨੇ ਕਈ ਵਾਰੀ ਟਵੀਟ ਟਵੀਟ ਦੀ ਖੇਡ ਵੀ ਖੇਡੀ ਪਰ ਹੁਣ ਲੱਗਦਾ ਹੈ ਕਿ ਕੰਮ ਅੱਗੇ ਤੁਰੇਗਾ ਉਧਰ ਕਾਂਗਰਸ ਦੇ ਸੀਨੀਅਰ ਲੀਡਰ ਅਸ਼ਵਨੀ ਸੇਖੜੀ ਅਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਵਿਚਾਲੇ ਵੀ ਇਹ ਟਖੜਕਾ ਲਗਾਤਾਰ ਜਾਰੀ ਹੈ ਇਹਨਾਂ ਦੋਹਾਂ ਲੀਡਰਾਂ ਵਿੱਚ ਵਿਕਾਸ ਦੇ ਮੁੱਦੇ ਤੇ ਛੱਤੀ ਦਾ ਅੰਕੜਾ ਬਣਿਆ ਹੋਇਆ ਹੈ ਵਿਧਾਇਕ ਤੋਂ ਮੰਤਰੀ ਬਣੇ ਤ੍ਰਿਪਤ ਰਜਿੰਦਰ ਬਾਜਵਾ ਕਹਿੰਦੇ ਨੇ ਕਿ ਅਸ਼ਵਨੀ ਸੇਖੜੀ ਸਾਡਾ ਛੋਟਾ ਵੀਰ ਹੈ ਉਸ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ ਸਾਨੂੰ ਪਤਾ ਹੈ ਵਿਕਾਸ ਕਿਵੇਂ ਕਰਨਾ ਹੈ ਤੇ ਅਸੀਂ ਕਰਾਂਗੇ ਵੀ ਜਦ ਕਿ ਅਸ਼ਵਨੀ ਸੇਖੜੀ ਕਹਿੰਦੇ ਨੇ ਕਿ ਵਿਕਾਸ ਦੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾਣਾ ਚਾਹੀਦਾ ਹੈ ਉਹਨਾਂ ਕਿਹਾ ਕਿ ਬਾਜਵਾ ਸਾਹਿਬ ਵੱਡੇ ਪ੍ਰੋਜੈਕਟ ਬਟਾਲਾ ਵਿੱਚ ਲਿਆਉਣ ਸੋ ਦੋਹਾਂ ਦੇ ਵਿੱਚ ਸਿਆਸੀ ਲੜਾਈ ਝਗੜਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈ ਕਾਂਗਰਸ ਦੇ ਵਿੱਚ ਵੱਖ-ਵੱਖ ਵਿਧਾਇਕਾਂ ਦੇ ਅਤੇ ਸਾਬਕਾ ਵਿਧਾਇਕਾਂ ਦੇ ਸੁਰ ਬਦਲਣ ਲੱਗੇ ਨੇ ਔਰ ਕਾਂਗਰਸ ਇੱਕ ਵਾਰ ਫੇਰ ਕਿਤੇ ਕਿਤੇ ਫੁੱਟ ਦੀ ਨਜ਼ਰ ਆ ਰਹੀ ਹੈ ਜੋ ਵੀ ਪੈਸਾ ਬਟਾਲੇ ਤੇ ਲੱਗਣ ਲੱਗਾ ਹੈ ਇਹ ਕੈਪਟਨ ਅਮਰਿੰਦਰ ਸਿੰਘ ਜੀ ਰਵਾ ਰਹੇ ਨੇ ਉਹਨਾਂ ਦੀ ਸਰਕਾਰ ਹੈ ਪੈਸਾ ਸੀਐਮ ਸਾਹਿਬ ਦੀ ਮਰਜ਼ੀ ਨਾਲ ਹੀ ਲੱਗਣ ਲੱਗਾ ਪਰਸੋਂ ਮੈਂ ਸੀਐਮ ਸਾਹਿਬ ਨੂੰ ਮਿਲਣ ਗਿਆ ਸੀ ਪੰਜਾਬ ਹੌਂਜ ਮੀਟਿੰਗ ਹੋਈ ਮੈਂ ਸਾਰੇ ਬਟਾਲੇ ਦੇ ਹਾਲਾਤ ਦੱਸੇ ਫੋਟੋਆਂ ਖਿੱਚ ਕੇ ਲਗਾਇਆ ਸੀ ਮੋਬਾਈਲ ਤੇ ਆ ਬਟਾਲੇ ਦੇ ਹਾਲਾਤ ਨੇ ਉਹ ਬੜੇ ਚਿੰਤਿਤ ਹੋਏ ਉਹਨਾਂ ਨੇ ਕਿਹਾ ਕਿ ਤੁਰੰਤ ਜੜਾ ਸਰਕਾਰ ਬਟਾਲੇ ਦੇ ਡਵੈਲਪਮੈਂਟ ਦੇ ਕੰਮ ਸ਼ੁਰੂ ਕਰ ਰਹੀ ਹੈ ਔਰ ਉਹਨਾਂ ਨੇ ਕਿਹਾ ਜਿsubsubsection ਪੈਸੇ ਜਿਹੜੇ ਜਿਹੜੇ ਡਿਪਾਰਟਮੈਂਟ ਨੂੰ ਆਦੇਸ਼ ਕੀਤੇ ਨੇ ਸਾਰੇ ਪੈਸੇ ਰਿਲੀਜ਼ ਕੀਤੇ ਜਾਣ ਮੈਂ ਹੈਰਾਨ ਹੈ ਕਿ ਆਪਣੇ ਮੰਤਰੀ ਸਾਹਿਬ ਆਪਣੀ ਜੇਬ ਤੋਂ ਪੈਸਾ ਨਹੀਂ ਲਾ ਰਹੇ ਪੈਸਾ ਤਾਂ ਲੱਗ ਰਿਹਾ ਹੈ ਸਰਕਾਰ ਦਾ ਔਰ ਲੱਗ ਰਿਹਾ ਹੈ ਕੈਪਟਨ ਅਮਰਿੰਦਰ ਸਿੰਘ ਜੀ ਦੀ ਮਰਜ਼ੀ ਦੇ ਨਾਲ ਬਾਕੀ ਇਹ ਪਹਿਲਾ ਮੈਂ ਮੰਤਰੀ ਦੇਖਿਆ ਹੈ ਜਿਹੜੇ ਉਦਘਾਟਨ ਸੜਕਾਂ ਦੇ ਛੋਟੀ ਮੱਡੀ ਰਿਪੇਅਰ ਦੇ ਗਲੀਆਂ ਦੇ ਸਾਡੇ ਕਾਉਂਸਲਰ ਕਰਦੇ ਨੇ ਉਹ ਉਦਘਾਟਨ ਮੰਤਰੀ ਕਰ ਰਹੇ ਨੇ ਮੰਤਰੀਆਂ ਨੂੰ ਚਾਹੀਦਾ ਹੈ ਇਸ ਮੰਤਰੀ ਨੂੰ ਚਾਹੀਦਾ ਕਿ ਵੱਡਾ ਪ੍ਰੋਜੈਕਟ ਲੈ ਕੇ ਆਣ ਬਟਾਲੇ 'ਚ ਜਾਂ ਆਪਣੇ ਹਲਕੇ 'ਚ ਹਰ ਫੱਦੇ ਘੜ ਚੂੜੀਆਂ ਤੇ ਮੇਰਾ ਖਿਆਲ ਉਹਨਾਂ ਦਾ ਹਾਲਾਤ ਹੀ ਕੁਝ ਇਹੋ ਜਿਹੇ ਨੇ ਕਿ ਮੇਰਾ ਖਿਆਲ ਵੱਧਦੇ ਹੀ ਨਹੀਂ ਉੱਥੇ ਬਟਾਲੇ ਵਾਲੇ ਜਰਾ ਧਿਆਨ ਮੰਤਰੀ ਬਣਦਾ ਤਦ ਫਾਇਦਾ ਵਾਜੇ ਕਿ ਵੱਡਾ ਪ੍ਰੋਜੈਕਟ ਲੈ ਕੇ ਆਣ ਪੰਜਾਬ ਸਰਕਾਰ ਦਾ ਕਿੰਨਾ ਸਰਕਾਰ ਦਾ ਜਿੱਤੇ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲੇ ਜਿੱਥੇ ਇਸ ਇਲਾਕੇ ਦੀ ਆਰਥਿਕ ਦਸਤ ਸੁਧਰੇ ਉਹ ਤਾਂ ਕੋਈ ਗੱਲ ਹੈ ੜੀ ਸੜਕ ਦੀ ਰਿਪੇਅਰ ਦਾ ਕਹਾ ਇੱਥੇ ਅੱਜ ਕੋ ਦੁਕਾਨ ਕਰ ਰਹੇ ਨੇ ਬਟਾਲੇ ਸ਼ਹਿਰ 'ਚ ਇਹ ਚੰਗਾ ਨਹੀਂ ਲੱਗਦਾ ਮਹਾਰਾਜ ਕੈਪਟਨ ਮੀਦਰ ਸਿੰਘ ਦਾ ਮੰਤਰੀ ਹੋਵੇ ਪਹਿਲੇ ਦੂਜੇ ਤੀਜੇ ਨੰਬਰ ਤੇ ਆਪਾਂ ਨੂੰ ਗਿੰਦਾ ਹੋਵੇ ਤੇ ਸੜਕਾਂ ਦਾ ਤੁਹਾਡਾ ਨਾ ਚੱਲਿਆ ਮੈਂ ਤਾਂ ਕਦੀ ਨਹੀਂ ਸੀ ਕਿਹਾ ਮੇਰੇ ਤੇ ਐਮਸੀ ਸਾਹਿਬ ਕਰਦੇ ਨੇ ਜਾ ਕੇ ਉਧ ਘੜ ਰਹੇ ਹੋ ਜੇ ਸੋ ਇਸ ਲਈ ਉਹਨਾਂ ਨੂੰ ਬਿਫਿਟਿੰਗ ਹੋਇਆ ਕਿ ਆਹ ਵੱਡਾ ਪ੍ਰੋਜੈਕਟ ਲਗਾਣ ਤੇ ਅਸੀਂ ਮੰਡੀਆਂ ਬਟਾਲੇ ਵਾਲੇ ਵੀ ਤੇ ਸਾਰੇ ਜਣੇ ਕਿ ਵਧੀਆ ਕੰਮ ਕੀਤਾ ਉਧਰ ਕੱਲ ਦੀ ਕੇਜਰੀਵਾਲ ਦੀ ਰੈਲੀ ਤੋਂ ਬਾਅਦ ਕਈ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਕੀ ਅਰਵਿੰਦ ਕੇਜਰੀਵਾਲ ਨੂੰ ਨਸ਼ਿਆਂ ਦੇ ਮਸਲੇ ਤੇ ਦੁਬਾਰਾ ਪੁਰਾਣੇ ਟੰਗ ਨਾਲ ਲੜਾਈ ਨਹੀਂ ਲੜਨੀ ਚਾਹੀਦੀ ਸੀ ਕੀ ਅਰਵਿੰਦ ਕੇਜਰੀਵਾਲ ਨੂੰ ਨਸ਼ਿਆਂ ਦਾ ਮੁੱਦਾ ਉਸੇ ਤਰੀਕੇ ਨਾਲ ਨਹੀਂ ਚੱਕਣਾ ਚਾਹੀਦਾ ਸੀ ਜਿਵੇਂ ਉਹ ਪਹਿਲਾਂ ਚੱਕਦੇ ਰਹੇ ਨੇ ਕੀ ਵਿਕਰਮਜੀਠੀਏ ਨਾਲ ਮੁਆਫੀ ਮੰਗਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਨਸ਼ਿਆਂ ਦੇ ਖਿਲਾਫ ਲੜਾਈ ਠੰਡੀ ਤਾਂ ਨਹੀਂ ਕਰ ਦੇਣਗੇ ਇੱਕ ਦੂਜਾ ਪੱਖ ਵੀ ਹੈ ਕਿ ਭਗਵੰਤ ਮਾਨ ਦਾ ਸ਼ਰਾਬ ਛੱਡਣਾ ਪੰਜਾਬ ਦਾ ਬਹੁਤ ਵੱਡਾ ਮੁੱਦਾ ਸੀ ਜਿਸ ਉੱਪਰ ਅਰਵਿੰਦ ਕੇਜਰੀਵਾਲ ਬਹੁਤ ਜ਼ਿਆਦਾ ਖੁਸ਼ ਹੋਏ ਆਓ ਸੁਣਦੇ ਹਾਂ ਅਰਵਿੰਦ ਕੇਜਰੀਵਾਲ ਕਿਵੇਂ ਖੁਸ਼ ਹੋਏ ਜਦੋਂ ਭਗਵੰਤ ਮਾਨ ਨੇ ਮੰਚ ਤੋਂ ਸ਼ਰਾਬ ਛੱਡ ਦਿੱਤੀ ਅਰਵਿੰਦ ਕੇਜਰੀ ਵਾਲ ਇਸ ਤਰੀਕੇ ਨਾਲ ਰਿਐਕਟ ਕਰ ਰਹੇ ਸਨ ਜਿਵੇਂ ਪੰਜਾਬ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੋਵੇ ਅੱਗੇ ਭਗਵੰਤ ਮਾਨ ਨੇ ਮੇਰਾ ਦਿਲ ਜਿੱਤ ਲਿਆ ਔਰ ਮੈਨੂੰ ਲੱਗਦਾ ਹੈ ਕਿ ਵੇਲੇ ਮੇਰਾ ਦਿਲ ਨਹੀਂ ਜਿੱਤਾ ਭਗਵੰਤ ਮਾਨ ਨੇ ਪੂਰੇ ਪੰਜਾਬ ਦਾ ਦਿਲ ਜਿੱਤ ਲਿਆ नेता हो तो ऐसा हो जो जनता के लिए किसी भी किस्म की कुर्बानी करने को तैयार हो आज की स्वार्थी दुनिया में जब एक आदमी अपने मां बाप के लिए कुछ नहीं करता बच्चों के लिए कुछ नहीं करता ऐसी स्वार्थी दुनिया में इतना बड़ा संकल्प करना ये कोई छोटी बात नहीं है कि एक जनवरी के बाद से मैं दारू को हाथ नहीं लगाऊंगा यह बहुत बड़ी बात है दोस्तों भगवंत मान पंजाब का एक बहुत बड़ा कलाकार हुआ करता था एक एक शो के हजारों हजारों रुपए लेता था उसे क्या जरूरत पड़ी थी राजनीति में आने की वो राजनीति में आया क्योंकि वो पंजाब के लोगों की सेवा करना चाहता था उसे लगा कि जिस पंजाब के लोगों की वजह से आज वो इतना बड़ा कलाकार बना है अगर पंजाब के लोग इतने दुख में हैं, आज नशे की वजह से पंजाब डूब रहा है तो उसके आत्मा ने कहा कि उसका कलाकार बने रहना ठीक नहीं है हजारों हजारों लाखों रुपए की आमदनी की कैरियर छोड़ के ਫਗੰਗਨਾ ਮੰਨ ਰਾਜਨੀਤੀ ਮੇ ਆਇਆ ਜਲੰਧਰ ਵਿੱਚ ਸੱਤ ਕਿਸਾਨ ਜਥੇਬੰਦੀਆਂ ਨੇ ਰੋਸ ਮਾਰਚ ਕੀਤਾ ਤੇ ਪ੍ਰੋਟੈਸਟ ਕੀਤਾ ਇਹਨਾਂ ਕਿਸਾਨਾਂ ਆਗੂ ਦਾ ਕਹਿਣਾ ਸੀ ਕਿ ਨਾ ਹੀ ਕੇਂਦਰ ਸਰਕਾਰ ਤੇ ਨਾ ਹੀ ਕੈਪਟਨ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦੇ ਰਹੀ ਹੈ ਸਾਡਾ ਜਿਹੜਾ ਅੱਜ ਧਰਨਾ ਹੈ ਉਹ ਪੰਜਾਬ ਦੀਆਂ ਸੱਤ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੋਇਆ ਕਿ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਥਾਣੇ ਦਿੱਤੇ ਜਾਣ ਮੁਜ਼ਾਰੇ ਕੀਤੇ ਜਾਣ ਤੇ ਮੰਗ ਪੱਤਰ ਡੀਸੀ ਰਾਹੀਂ ਪੰਜਾਬ ਸਰਕਾਰ ਨੂੰ ਭੇਜਿਆ ਜਾਵੇ ਜਿਹਦੇ ਪਰ ਮੇਨ ਅਸੀਂ ਤਿੰਨ ਮੰਗਾਂ ਕਰ ਰਹੇ ਹਾਂ ਇੱਕ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਜਿਹੜਾ ਬਿਨਾਂ ਸ਼ਰਤ ਹਰ ਤਰ੍ਹਾਂ ਦਾ ਕਰਜ਼ਾ ਉਹ ਆੜਤੀ ਦਾ ਹੋਵੇ ਉਹ ਪ੍ਰਾਈਵੇਟ ਹੋਵੇ ਉਹ ਜਿਹੜਾ ਬੈਂਕਾਂ ਦਾ ਹੋਵੇ ਸੋਸਾਇਟੀਆਂ ਦਾ ਹੋਵੇ ਉਹ ਬਿਨਾਂ ਸ਼ਰਤ ਮਾਫ ਕੀਤਾ ਜਾਵੇ ਦੂਜੀ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜਾ ਡਾਕਟਰ ਸੋਮੀਨਾਥ ਕਮਿਸ਼ਨ ਆ ਉਹਦੀ ਰਿਪੋਰਟ ਨੂੰ ਹੂਬ ਹੂ ਲਾਗੂ ਕੀਤਾ ਜਾਵੇ ਜਿੱਦਾਂ ਸੈਂਟਰ ਸਰਕਾਰ ਮੋਦੀ ਦੀ ਸਰਕਾਰ ਕਹਿ ਰਹੀ ਆ ਕਿ ਅਸੀਂ ਡੇਢੇ ਭਾਅ ਦੇ ਦੇ ਦਿੱਤੇ ਉਹ ਦਿੱਤੇ ਨਹੀਂ ਗਏ ਉਹ ਡਾਕਟਰ ਸੋਮੀਨਾਥ ਨੇ ਵੀ ਉਹ ਰੱਦ ਕਰ ਦਿੱਤੇ ਆ ਕਿ ਉਹ ਡੇਢੇ ਭਾਅ ਨਹੀਂ ਹੈ ਉਹਦੇ ਉੱਤੇ ਫੈਮਿਲੀ ਲੇਬਰ ਪਾ ਕੇ ਉਦੇ ਪਰ ਪੂਰਾ ਜ਼ਮੀਨ ਦਾ ਕਿਰਾਇਆ ਪਾ ਕੇ ਉਹਦੇ ਵਿੱਚ ਜਿਹੜੀ ਇਨਪੁਟ ਆ ਜਿਹੜੀ ਲਾਗਤ ਲੱਗਦੀ ਆ ਉਹ ਸਾਰਿਆਂ ਨੂੰ ਪਾ ਕੇ ਉਹਦਾ ਡੇਟਾ ਪਾਸ ਦਿੱਤਾ ਜਾਵੇ ਤਾਂ ਫਿਰ ਕਿਸਾਨ ਜਿਹੜਾ ਵੱਸ ਸਕਦਾ ਉਧਰ ਸੰਗਰੂਰ ਵਿੱਚ ਵੀ ਸਵਾਈਨ ਫਲੂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਔਰ ਅਜਈਆਂ ਸੂਚਨਾਵਾਂ ਆ ਰਹੀਆਂ ਨੇ ਕਿ ਸੰਗਰੂਰ ਵਿੱਚ ਵੀ ਸਵਾਈਨ ਫਲੂ ਨਾਲ ਇੱਕ ਮੌਤ ਹੋਈ ਹੈ ਸੰਗਰੂਰ ਜ਼ਿਲ੍ਹੇ ਵਿੱਚ 6 ਵਿਅਕਤੀਆਂ ਨੂੰ ਸਵਾਈਨ ਫਲੂ ਹੋਣ ਦੀ ਗੱਲ ਕਹੀ ਜਾ ਰਹੀ ਹੈ ਕੈਟਾਗਰੀ ਬੀ ਟਰੀਟਮੈਂਟ ਅਸੀਂ 30 ਦੇ ਕਰੀਬ ਪੇਸ਼ੈਂਟਸ ਨੂੰ ਦੇ ਚੁੱਕੇ ਜਿਹੜੇ ਸਸਪੈਕਟਡ ਨੇ ਤੇ ਉਹਨਾਂ ਨਾਲ ਜਿਨ੍ਹਾਂ ਦੇ ਕੰਟੈਕਟ ਤੋਂ ਚਾਏ ਨੇ ਉਹ ਵੀ 68 ਦੇ ਕਰੀਬ ਅਸੀਂ ਪੇਸ਼ੈਂਟਸ ਨੂੰ ਉਹਨਾਂ ਨੂੰ ਵੀ ਦਵਾਈ ਦੇ ਦਿੱਤੀ ਹੈਗੀ ਹੈ ਸਾਰੇ ਜ਼ਿਲ੍ਹਾ ਹਸਪਤਾਲਾਂ ਵਿੱਚ ਸਭ ਜਿਲ੍ਹਾ ਹਸਪਤਾਲਾਂ ਵਿੱਚ ਸੀਐਸਸੀ ਤੇ ਪੀਐਸਸੀ ਦੇ ਵਿੱਚ ਪੁਖਤਾ ਪ੍ਰਬੰਧ ਇਸ ਬਿਮਾਰੀ ਨੂੰ ਨਜਿੱਠਣ ਲਈ ਕਰ ਦਿੱਤੇ ਗਏ ਨੇ ਸਬੰਧਤ ਸਮੂਹ ਸਾਹਿਬਾਨ ਨੂੰ ਤੇ ਸਪੈਸ਼ਲਿਸਟ ਡਾਕਟਰਸ ਨੂੰ ਇਸ ਵੰਦੀ ਟ੍ਰੇਨਿੰਗ ਦਿੱਤੀ ਆ ਚੁੱਕੀ ਐ ਅਸੀਂ ਪੈਂਫਲੇਟਸ ਰਾਹੀਂ ਪੋਸਟਰਸ ਰਾਹੀਂ ਤੇ ਫਲੈਕਸ ਤਿਆਰ ਕਰਕੇ ਡਿਸਪਲੇ ਕਰ ਦਿੱਤੇ ਨੇ ਆਰਬੀਐਸਕੇ ਦੀ ਟੀਮਾਂ ਤੇ ਸਾਡੇ ਜਿਹੜੇ ਵਰਕਰਸ ਨੇ ਉਹਨਾਂ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਹੀ ਐ ਤੇ ਮੇਨ ਰੀਜ਼ਨ ਕੀ ਕੀ ਨੇ ਜਿੰਨਾ ਤੋਂ ਲੋਕ ਬਚਾਅ ਕਰ ਸਕਣ ਲੋਕਾਂ ਨੂੰ ਚਾਹੀਦਾ ਵੀ ਆਪਣਾ ਜਿਹੜਾ ਜਦੋਂ ਵੀ ਫਲੂ ਦੇ ਲੱਛਣ ਹੋਣ ਤਾਂ ਉਸ ਨੂੰ ਲਾਈਟਲੀ ਵੀ ਨਾ ਲੈਣ ਹਲਕੇ ਚ ਨਾਲ ਲੈਣ ਤੇ ਇਹ ਤੋਂ ਪੈਨਕੇ ਵੀ ਹੋਣ ਦੀ ਲੋੜ ਨਹੀਂ ਤੇ ਆਪਣੀ ਪਰਸਨਲ ਹਾਈਜੀਨ ਇਹ ਬਿਮਾਰੀ ਜਿਵੇਂ ਕਿ ਡਰਾਪਲਟ ਇਨਫੈਕਸ਼ਨ ਹੈ ਫੈਲਦੀ ਹੈ ਤਾਂ ਖਾਂਸੀ ਆਵੇ ਛਿਕਾਵੇ ਤਾਂ ਉਸ ਤੋਂ ਮੂੰਹ ਟੱਕ ਕੇ ਕਰਨ ਮਹਾਲ ਰੱਖਣ ਤਾਂ ਕਿ ਇਹ ਕੁਝ ਤੋਂ ਨਾ ਫੈਲ ਸਕੇ ਠੀਕ ਜੀ ਤੇ ਇਸ ਹਨ ਹੁਣ ਤੱਕ ਦੀਆਂ ਸੁਰੱਖਿयां ਨਵੀਆਂ ਤੇ ਤਾਜ਼ੀਆਂ ਸੁਰੱਖਿयां ਨਾਲ ਫੇਰ ਮਿਲਾਂਗੇ ਫਿਲਹਾਲ ਸਰਿੰਦਰ ਡੱਲਣ ਦੀ اجازت ਤਨਵਾਦ